ਇੱਕ ਵੱਡੀ ਖਬਰ ਜੋ pakistan ਤੋਂ ਸਾਹਮਣੇ ਆ ਰਹੀ ਹੈ। ਹਾਂਜੀ, pakistan ਦੇ lahore ਵਿੱਚ ਇੱਕ ਵਾਰ ਫੇਰ ਹਫੜਾ ਤਫੜੀ ਮਚ ਗਈ ਹੈ। ਭਾਰਤ ਦੇ ਆਪ੍ਰੇਸ਼ਨ ਸਿੰਦੂਰ ਤੋਂ ਬਾਅਦ ਹੁਣ lahore 'ਚ ਤਿੰਨ ਜ਼ਬਰਦਸਤ ਧਮਕੀਆਂ ਨੇ ਸਾਰੇ ਸ਼ਹਿਰ ਨੂੰ ਹਿਲਾ ਦਿੱਤਾ। ਪਾਕਿਸਤਾਨੀ ਮੀਡੀਆ ਦਾ ਦਾਅਵਾ ਹੈ ਕਿ ਇਹ ਡਰੋਨੀ ਹਮਲੇ ਸਨ ਜੋ ਬਾਲਟਨ ਰੋਡ ਤੇ lahore ਹਵਾਈ ਅੱਡੇ ਨੇੜੇ ਹੋਏ। ਧਮਾਕਿਆਂ ਦੀ ਆਵਾਜ਼ ਕੋਈ ਕਿਲੋਮੀਟਰ ਤੱਕ ਸੁਣੀ ਗਈ ਅਤੇ ਸਾਇਰਨ ਵੱਜਣ ਨਾਲ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਫੈਲ ਗਿਆ। ਗੋਪਾਲ ਨਗਰ ਅਤੇ ਨਸੀਰਾਬਾਦ ਵਰਗੇ ਇਲਾਕਿਆਂ 'ਚ ਇਹ ਧਮਾਕੇ ਸੁਣੇ ਗਏ। ਲੋਕ ਘਬਰਾਹਟ 'ਚ ਘਰਾਂ ਤੋਂ ਬਾਹਰ ਨਿਕਲ ਆਏ ਅਤੇ ਅਸਮਾਨ 'ਚ ਧੂੰਏਂ ਦੇ ਬੱਦਲ ਦਿਖਾਈ ਦਿੱਤੇ। ਸੂਤਰਾਂ ਮੁਤਾਬਕ ਇਹ ਹਮਲਾ ਬਾਲਟਨ ਹਵਾਈ ਅੱਡੇ ਨੇੜੇ ਪਾਕਿਸਤਾਨੀ ਫੌਜ ਦੇ ਇਕਾਈ ਨੇੜੇ ਹੋਇਆ। ਧਮਾਕਿਆਂ ਤੋਂ ਬਾਅਦ ਲਾਹੌਰੀ ਹਵਾਈ ਅੱਡਾ ਅਤੇ ਕਰਾਚੀ ਹਵਾਈ ਅੱਡਾ ਅਸਥਾਈ ਤੌਰ ਤੇ ਬੰਦ ਕਰ ਦਿੱਤੇ ਗਏ ਹਨ। ਪੁਲਿਸ ਅਧਿਕਾਰੀਆਂ ਨੇ ਇਹਨਾਂ ਧਮਾਕਿਆਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ, ਪਰ ਹੁਣ ਤੱਕ ਇਹ ਸਾਫ਼ ਨਹੀਂ ਹੈ ਕਿ ਇਹ ਹਮਲਾ ਕਿਸ ਨੇ ਕੀਤਾ। ਇਹ ਸਭ ਉਸ ਸਮੇਂ ਵਾਪਰਿਆ ਜਦੋਂ ਇੱਕ ਦਿਨ ਪਹਿਲਾਂ ਹੀ ਭਾਰਤ ਨੇ ਸੱਤ ਮਈ ਦੀ ਅੱਧੀ ਰਾਤ ਨੂੰ ਆਪਰੇਸ਼ਨ ਸਿੰਦੂਰ ਨਾਲ pakistan ਅਤੇ ਪੀਓਕੇ 'ਚ ਆਤੰਕਵਾਦੀ ਕੈਂਪਾਂ ਨੂੰ ਤਬਾਹ ਕੀਤਾ ਸੀ। ਉਸ ਹਮਲੇ 'ਚ ਸੱਤਰ ਤੋਂ ਵੱਧ ਆਤੰਕਵਾਦੀ ਮਾਰੇ ਗਏ ਸਨ। pakistan ਨੇ ਇਸ ਨੂੰ ਜੰਗ ਦੀ ਕਾਰਵਾਈ ਕਹਿ ਕੇ ਬਦਲੇ ਦੀ ਧਮਕੀ ਦਿੱਤੀ ਸੀ। ਹੁਣ lahore 'ਚ ਹੋਏ ਇਹਨਾਂ ਧਮਕੀਆਂ ਨੇ ਤਣਾਅ ਨੂੰ ਹੋਰ ਵਧਾ ਦਿੱਤਾ ਹੈ। ਲੋਕਾਂ 'ਚ ਡਰ ਦਾ ਮਾਹੌਲ ਹੈ ਅਤੇ ਸਥਿਤੀ ਗੰਭੀਰ ਹੁੰਦੀ ਜਾ ਰਹੀ ਹੈ। ਇੱਕ ਵੱਡੀ ਖਬਰ ਜੋ pakistan ਤੋਂ ਸਾਹਮਣੇ ਆ ਰਹੀ ਹੈ। ਹਾਂਜੀ, pakistan ਦੇ lahore ਵਿੱਚ ਇੱਕ ਵਾਰ ਫੇਰ ਹਫੜਾ ਤਫੜੀ ਮਚ ਗਈ ਹੈ। ਭਾਰਤ ਦੇ ਆਪ੍ਰੇਸ਼ਨ ਸਿੰਦੂਰ ਤੋਂ ਬਾਅਦ ਹੁਣ lahore 'ਚ ਤਿੰਨ ਜ਼ਬਰਦਸਤ ਧਮਕੀਆਂ ਨੇ ਸਾਰੇ ਸ਼ਹਿਰ ਨੂੰ ਹਿਲਾ ਦਿੱਤਾ। ਪਾਕਿਸਤਾਨੀ ਮੀਡੀਆ ਦਾ ਦਾਅਵਾ ਹੈ ਕਿ ਇਹ ਡਰੋਨੀ ਹਮਲੇ ਸਨ ਜੋ ਬਾਲਟਨ ਰੋਡ ਤੇ lahore ਹਵਾਈ ਅੱਡੇ ਨੇੜੇ ਹੋਏ। ਧਮਾਕਿਆਂ ਦੀ ਆਵਾਜ਼ ਕੋਈ ਕਿਲੋਮੀਟਰ ਤੱਕ ਸੁਣੀ ਗਈ ਅਤੇ ਸਾਇਰਨ ਵੱਜਣ ਨਾਲ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਫੈਲ ਗਿਆ। ਗੋਪਾਲ ਨਗਰ ਅਤੇ ਨਸੀਰਾਬਾਦ ਵਰਗੇ ਇਲਾਕਿਆਂ 'ਚ ਇਹ ਧਮਾਕੇ ਸੁਣੇ ਗਏ। ਲੋਕ ਘਬਰਾਹਟ 'ਚ ਘਰਾਂ ਤੋਂ ਬਾਹਰ ਨਿਕਲ ਆਏ ਅਤੇ ਅਸਮਾਨ 'ਚ ਧੂੰਏਂ ਦੇ ਬੱਦਲ ਦਿਖਾਈ ਦਿੱਤੇ। ਸੂਤਰਾਂ ਮੁਤਾਬਕ ਇਹ ਹਮਲਾ ਬਾਲਟਨ ਹਵਾਈ ਅੱਡੇ ਨੇੜੇ ਪਾਕਿਸਤਾਨੀ ਫੌਜ ਦੇ ਇਕਾਈ ਨੇੜੇ ਹੋਇਆ। ਧਮਾਕਿਆਂ ਤੋਂ ਬਾਅਦ ਲਾਹੌਰੀ ਹਵਾਈ ਅੱਡਾ ਅਤੇ ਕਰਾਚੀ ਹਵਾਈ ਅੱਡਾ ਅਸਥਾਈ ਤੌਰ ਤੇ ਬੰਦ ਕਰ ਦਿੱਤੇ ਗਏ ਹਨ। ਪੁਲਿਸ ਅਧਿਕਾਰੀਆਂ ਨੇ ਇਹਨਾਂ ਧਮਾਕਿਆਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ, ਪਰ ਹੁਣ ਤੱਕ ਇਹ ਸਾਫ਼ ਨਹੀਂ ਹੈ ਕਿ ਇਹ ਹਮਲਾ ਕਿਸ ਨੇ ਕੀਤਾ। ਇਹ ਸਭ ਉਸ ਸਮੇਂ ਵਾਪਰਿਆ ਜਦੋਂ ਇੱਕ ਦਿਨ ਪਹਿਲਾਂ ਹੀ ਭਾਰਤ ਨੇ ਸੱਤ ਮਈ ਦੀ ਅੱਧੀ ਰਾਤ ਨੂੰ ਆਪਰੇਸ਼ਨ ਸਿੰਦੂਰ ਨਾਲ pakistan ਅਤੇ ਪੀਓਕੇ 'ਚ ਆਤੰਕਵਾਦੀ ਕੈਂਪਾਂ ਨੂੰ ਤਬਾਹ ਕੀਤਾ ਸੀ। ਉਸ ਹਮਲੇ 'ਚ ਸੱਤਰ ਤੋਂ ਵੱਧ ਆਤੰਕਵਾਦੀ ਮਾਰੇ ਗਏ ਸਨ। pakistan ਨੇ ਇਸ ਨੂੰ ਜੰਗ ਦੀ ਕਾਰਵਾਈ ਕਹਿ ਕੇ ਬਦਲੇ ਦੀ ਧਮਕੀ ਦਿੱਤੀ ਸੀ। ਹੁਣ lahore 'ਚ ਹੋਏ ਇਹਨਾਂ ਧਮਕੀਆਂ ਨੇ ਤਣਾਅ ਨੂੰ ਹੋਰ ਵਧਾ ਦਿੱਤਾ ਹੈ। ਲੋਕਾਂ 'ਚ ਡਰ ਦਾ ਮਾਹੌਲ ਹੈ ਅਤੇ ਸਥਿਤੀ ਗੰਭੀਰ ਹੁੰਦੀ ਜਾ ਰਹੀ ਹੈ। ਇੱਕ ਵੱਡੀ ਖਬਰ ਜੋ pakistan ਤੋਂ ਸਾਹਮਣੇ ਆ ਰਹੀ ਹੈ। ਹਾਂਜੀ, pakistan ਦੇ lahore ਵਿੱਚ ਇੱਕ ਵਾਰ ਫੇਰ ਹਫੜਾ ਤਫੜੀ ਮਚ ਗਈ ਹੈ। ਭਾਰਤ ਦੇ ਆਪ੍ਰੇਸ਼ਨ ਸਿੰਦੂਰ ਤੋਂ ਬਾਅਦ ਹੁਣ lahore 'ਚ ਤਿੰਨ ਜ਼ਬਰਦਸਤ ਧਮਕੀਆਂ ਨੇ ਸਾਰੇ ਸ਼ਹਿਰ ਨੂੰ ਹਿਲਾ ਦਿੱਤਾ। ਪਾਕਿਸਤਾਨੀ ਮੀਡੀਆ ਦਾ ਦਾਅਵਾ ਹੈ ਕਿ ਇਹ ਡਰੋਨੀ ਹਮਲੇ ਸਨ ਜੋ ਬਾਲਟਨ ਰੋਡ ਤੇ lahore ਹਵਾਈ ਅੱਡੇ ਨੇੜੇ ਹੋਏ। ਧਮਾਕਿਆਂ ਦੀ ਆਵਾਜ਼ ਕੋਈ ਕਿਲੋਮੀਟਰ ਤੱਕ ਸੁਣੀ ਗਈ ਅਤੇ ਸਾਇਰਨ ਵੱਜਣ ਨਾਲ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਫੈਲ ਗਿਆ। ਗੋਪਾਲ ਨਗਰ ਅਤੇ ਨਸੀਰਾਬਾਦ ਵਰਗੇ ਇਲਾਕਿਆਂ 'ਚ ਇਹ ਧਮਾਕੇ ਸੁਣੇ ਗਏ।
ਲੋਕ ਘਬਰਾਹਟ 'ਚ ਘਰਾਂ ਤੋਂ ਬਾਹਰ ਨਿਕਲ ਆਏ ਅਤੇ ਅਸਮਾਨ 'ਚ ਧੂੰਏਂ ਦੇ ਬੱਦਲ ਦਿਖਾਈ ਦਿੱਤੇ। ਸੂਤਰਾਂ ਮੁਤਾਬਕ ਇਹ ਹਮਲਾ ਬਾਲਟਨ ਹਵਾਈ ਅੱਡੇ ਨੇੜੇ ਪਾਕਿਸਤਾਨੀ ਫੌਜ ਦੇ ਇਕਾਈ ਨੇੜੇ ਹੋਇਆ। ਧਮਾਕਿਆਂ ਤੋਂ ਬਾਅਦ ਲਾਹੌਰੀ ਹਵਾਈ ਅੱਡਾ ਅਤੇ ਕਰਾਚੀ ਹਵਾਈ ਅੱਡਾ ਅਸਥਾਈ ਤੌਰ ਤੇ ਬੰਦ ਕਰ ਦਿੱਤੇ ਗਏ ਹਨ। ਪੁਲਿਸ ਅਧਿਕਾਰੀਆਂ ਨੇ ਇਹਨਾਂ ਧਮਾਕਿਆਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ, ਪਰ ਹੁਣ ਤੱਕ ਇਹ ਸਾਫ਼ ਨਹੀਂ ਹੈ ਕਿ ਇਹ ਹਮਲਾ ਕਿਸ ਨੇ ਕੀਤਾ। ਇਹ ਸਭ ਉਸ ਸਮੇਂ ਵਾਪਰਿਆ ਜਦੋਂ ਇੱਕ ਦਿਨ ਪਹਿਲਾਂ ਹੀ ਭਾਰਤ ਨੇ ਸੱਤ ਮਈ ਦੀ ਅੱਧੀ ਰਾਤ ਨੂੰ ਆਪਰੇਸ਼ਨ ਸਿੰਦੂਰ ਨਾਲ pakistan ਅਤੇ ਪੀਓਕੇ 'ਚ ਆਤੰਕਵਾਦੀ ਕੈਂਪਾਂ ਨੂੰ ਤਬਾਹ ਕੀਤਾ ਸੀ। ਉਸ ਹਮਲੇ 'ਚ ਸੱਤਰ ਤੋਂ ਵੱਧ ਆਤੰਕਵਾਦੀ ਮਾਰੇ ਗਏ ਸਨ। pakistan ਨੇ ਇਸ ਨੂੰ ਜੰਗ ਦੀ ਕਾਰਵਾਈ ਕਹਿ ਕੇ ਬਦਲੇ ਦੀ ਧਮਕੀ ਦਿੱਤੀ ਸੀ। ਹੁਣ lahore 'ਚ ਹੋਏ ਇਹਨਾਂ ਧਮਕੀਆਂ ਨੇ ਤਣਾਅ ਨੂੰ ਹੋਰ ਵਧਾ ਦਿੱਤਾ ਹੈ। ਲੋਕਾਂ 'ਚ ਡਰ ਦਾ ਮਾਹੌਲ ਹੈ ਅਤੇ ਸਥਿਤੀ ਗੰਭੀਰ ਹੁੰਦੀ ਜਾ ਰਹੀ ਹੈ। ਇੱਕ ਵੱਡੀ ਖਬਰ ਜੋ pakistan ਤੋਂ ਸਾਹਮਣੇ ਆ ਰਹੀ ਹੈ। ਹਾਂਜੀ, pakistan ਦੇ lahore ਵਿੱਚ ਇੱਕ ਵਾਰ ਫੇਰ ਹਫੜਾ ਤਫੜੀ ਮਚ ਗਈ ਹੈ। ਭਾਰਤ ਦੇ ਆਪ੍ਰੇਸ਼ਨ ਸਿੰਦੂਰ ਤੋਂ ਬਾਅਦ ਹੁਣ lahore 'ਚ ਤਿੰਨ ਜ਼ਬਰਦਸਤ ਧਮਕੀਆਂ ਨੇ ਸਾਰੇ ਸ਼ਹਿਰ ਨੂੰ ਹਿਲਾ ਦਿੱਤਾ। ਪਾਕਿਸਤਾਨੀ ਮੀਡੀਆ ਦਾ ਦਾਅਵਾ ਹੈ ਕਿ ਇਹ ਡਰੋਨੀ ਹਮਲੇ ਸਨ ਜੋ ਬਾਲਟਨ ਰੋਡ ਤੇ lahore ਹਵਾਈ ਅੱਡੇ ਨੇੜੇ ਹੋਏ। ਧਮਾਕਿਆਂ ਦੀ ਆਵਾਜ਼ ਕਈ ਕਿਲੋਮੀਟਰ ਤੱਕ ਸੁਣੀ ਗਈ ਅਤੇ ਸਾਇਰਨ ਵੱਜਣ ਨਾਲ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਫੈਲ ਗਿਆ। ਗੋਪਾਲ ਨਗਰ ਅਤੇ ਨਸੀਰਾਬਾਦ ਵਰਗੇ ਇਲਾਕਿਆਂ 'ਚ ਇਹ ਧਮਾਕੇ ਸੁਣੇ ਗਏ। ਲੋਕ ਘਬਰਾਹਟ 'ਚ ਘਰਾਂ ਤੋਂ ਬਾਹਰ ਨਿਕਲ ਆਏ ਅਤੇ ਅਸਮਾਨ 'ਚ ਧੂੰਏਂ ਦੇ ਬੱਦਲ ਦਿਖਾਈ ਦਿੱਤੇ। ਸੂਤਰਾਂ ਮੁਤਾਬਕ ਇਹ ਹਮਲਾ ਬਾਲਟਨ ਹਵਾਈ ਅੱਡੇ ਨੇੜੇ ਪਾਕਿਸਤਾਨੀ ਫੌਜ ਦੇ ਇਕਾਈ ਨੇੜੇ ਹੋਇਆ। ਧਮਾਕਿਆਂ ਤੋਂ ਬਾਅਦ ਲਾਹੌਰੀ ਹਵਾਈ ਅੱਡਾ ਅਤੇ ਕਰਾਚੀ ਹਵਾਈ ਅੱਡਾ ਅਸਥਾਈ ਤੌਰ ਤੇ ਬੰਦ ਕਰ ਦਿੱਤੇ ਗਏ ਹਨ। ਪੁਲਿਸ ਅਧਿਕਾਰੀਆਂ ਨੇ ਇਹਨਾਂ ਧਮਾਕਿਆਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ, ਪਰ ਹੁਣ ਤੱਕ ਇਹ ਸਾਫ਼ ਨਹੀਂ ਹੈ ਕਿ ਇਹ ਹਮਲਾ ਕਿਸ ਨੇ ਕੀਤਾ। ਇਹ ਸਭ ਉਸ ਸਮੇਂ ਵਾਪਰਿਆ ਜਦੋਂ ਇੱਕ ਦਿਨ ਪਹਿਲਾਂ ਹੀ ਭਾਰਤ ਨੇ ਸੱਤ ਮਈ ਦੀ ਅੱਧੀ ਰਾਤ ਨੂੰ ਆਪਰੇਸ਼ਨ ਸਿੰਦੂਰ ਨਾਲ pakistan ਅਤੇ ਪੀਓਕੇ 'ਚ ਆਤੰਕਵਾਦੀ ਕੈਂਪਾਂ ਨੂੰ ਤਬਾਹ ਕੀਤਾ ਸੀ। ਉਸ ਹਮਲੇ 'ਚ ਸੱਤਰ ਤੋਂ ਵੱਧ ਆਤੰਕਵਾਦੀ ਮਾਰੇ ਗਏ ਸਨ। pakistan ਨੇ ਇਸ ਨੂੰ ਜੰਗ ਦੀ ਕਾਰਵਾਈ ਕਹਿ ਕੇ ਬਦਲੇ ਦੀ ਧਮਕੀ ਦਿੱਤੀ ਸੀ। ਹੁਣ lahore 'ਚ ਹੋਏ ਇਹਨਾਂ ਧਮਕੀਆਂ ਨੇ ਤਣਾਅ ਨੂੰ ਹੋਰ ਵਧਾ ਦਿੱਤਾ ਹੈ। ਲੋਕਾਂ 'ਚ ਡਰ ਦਾ ਮਾਹੌਲ ਹੈ ਅਤੇ ਸਥਿਤੀ ਗੰਭੀਰ ਹੁੰਦੀ ਜਾ ਰਹੀ ਹੈ। ਇੱਕ ਵੱਡੀ ਖਬਰ ਜੋ pakistan ਤੋਂ ਸਾਹਮਣੇ ਆ ਰਹੀ ਹੈ। ਹਾਂਜੀ, pakistan ਦੇ lahore ਵਿੱਚ ਇੱਕ ਵਾਰ ਫੇਰ ਹਫੜਾ ਤਫੜੀ ਮਚ ਗਈ ਹੈ। ਭਾਰਤ ਦੇ ਆਪ੍ਰੇਸ਼ਨ ਸਿੰਦੂਰ ਤੋਂ ਬਾਅਦ ਹੁਣ lahore 'ਚ ਤਿੰਨ ਜ਼ਬਰਦਸਤ ਧਮਕੀਆਂ ਨੇ ਸਾਰੇ ਸ਼ਹਿਰ ਨੂੰ ਹਿਲਾ ਦਿੱਤਾ। ਪਾਕਿਸਤਾਨੀ ਮੀਡੀਆ ਦਾ ਦਾਅਵਾ ਹੈ ਕਿ ਇਹ ਡਰੋਨੀ ਹਮਲੇ ਸਨ ਜੋ ਬਾਲਟਨ ਰੋਡ ਤੇ lahore ਹਵਾਈ ਅੱਡੇ ਨੇੜੇ ਹੋਏ। ਧਮਾਕਿਆਂ ਦੀ ਆਵਾਜ਼ ਕਈ ਕਿਲੋਮੀਟਰ ਤੱਕ ਸੁਣੀ ਗਈ ਅਤੇ ਸਾਇਰਨ ਵੱਜਣ ਨਾਲ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਫੈਲ ਗਿਆ। ਗੋਪਾਲ ਨਗਰ ਅਤੇ ਨਸੀਰਾਬਾਦ ਵਰਗੇ ਇਲਾਕਿਆਂ 'ਚ ਇਹ ਧਮਾਕੇ ਸੁਣੇ ਗਏ। ਲੋਕ ਘਬਰਾਹਟ 'ਚ ਘਰਾਂ ਤੋਂ ਬਾਹਰ ਨਿਕਲ ਆਏ ਅਤੇ ਅਸਮਾਨ 'ਚ ਧੂੰਏਂ ਦੇ ਬੱਦਲ ਦਿਖਾਈ ਦਿੱਤੇ। ਸੂਤਰਾਂ ਮੁਤਾਬਕ ਇਹ ਹਮਲਾ ਬਾਲਟਨ ਹਵਾਈ ਅੱਡੇ ਨੇੜੇ ਪਾਕਿਸਤਾਨੀ ਫੌਜ ਦੇ ਇਕਾਈ ਨੇੜੇ ਹੋਇਆ। ਧਮਾਕਿਆਂ ਤੋਂ ਬਾਅਦ ਲਾਹੌਰੀ ਹਵਾਈ ਅੱਡਾ ਅਤੇ ਕਰਾਚੀ ਹਵਾਈ ਅੱਡਾ ਅਸਥਾਈ ਤੌਰ ਤੇ ਬੰਦ ਕਰ ਦਿੱਤੇ ਗਏ ਹਨ। ਪੁਲਿਸ ਅਧਿਕਾਰੀਆਂ ਨੇ ਇਹਨਾਂ ਧਮਾਕਿਆਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ, ਪਰ ਹੁਣ ਤੱਕ ਇਹ ਸਾਫ਼ ਨਹੀਂ ਹੈ ਕਿ ਇਹ ਹਮਲਾ ਕਿਸ ਨੇ ਕੀਤਾ। ਇਹ ਸਭ ਉਸ ਸਮੇਂ ਵਾਪਰਿਆ ਜਦੋਂ ਇੱਕ ਦਿਨ ਪਹਿਲਾਂ ਹੀ ਭਾਰਤ ਨੇ ਸੱਤ ਮਈ ਦੀ ਅੱਧੀ ਰਾਤ ਨੂੰ ਆਪਰੇਸ਼ਨ ਸਿੰਦੂਰ ਨਾਲ pakistan ਅਤੇ ਪੀਓਕੇ 'ਚ ਆਤੰਕਵਾਦੀ ਕੈਂਪਾਂ ਨੂੰ ਤਬਾਹ ਕੀਤਾ ਸੀ। ਉਸ ਹਮਲੇ 'ਚ ਸੱਤਰ ਤੋਂ ਵੱਧ ਆਤੰਕਵਾਦੀ ਮਾਰੇ ਗਏ ਸਨ। pakistan ਨੇ ਇਸ ਨੂੰ ਜੰਗ ਦੀ ਕਾਰਵਾਈ ਕਹਿ ਕੇ ਬਦਲੇ ਦੀ ਧਮਕੀ ਦਿੱਤੀ ਸੀ। ਹੁਣ lahore 'ਚ ਹੋਏ ਇਹਨਾਂ ਧਮਕੀਆਂ ਨੇ ਤਣਾਅ ਨੂੰ ਹੋਰ ਵਧਾ ਦਿੱਤਾ ਹੈ।
ਲੋਕਾਂ 'ਚ ਡਰ ਦਾ ਮਾਹੌਲ ਹੈ ਅਤੇ ਸਥਿਤੀ ਗੰਭੀਰ ਹੁੰਦੀ ਜਾ ਰਹੀ ਹੈ। ਇੱਕ ਵੱਡੀ ਖਬਰ ਜੋ pakistan ਤੋਂ ਸਾਹਮਣੇ ਆ ਰਹੀ ਹੈ। ਹਾਂਜੀ, pakistan ਦੇ lahore ਵਿੱਚ ਇੱਕ ਵਾਰ ਫੇਰ ਹਫੜਾ ਤਫੜੀ ਮਚ ਗਈ ਹੈ। ਭਾਰਤ ਦੇ ਆਪ੍ਰੇਸ਼ਨ ਸਿੰਦੂਰ ਤੋਂ ਬਾਅਦ ਹੁਣ lahore 'ਚ ਤਿੰਨ ਜ਼ਬਰਦਸਤ ਧਮਕੀਆਂ ਨੇ ਸਾਰੇ ਸ਼ਹਿਰ ਨੂੰ ਹਿਲਾ ਦਿੱਤਾ। ਪਾਕਿਸਤਾਨੀ ਮੀਡੀਆ ਦਾ ਦਾਅਵਾ ਹੈ ਕਿ ਇਹ ਡਰੋਨੀ ਹਮਲੇ ਸਨ ਜੋ ਬਾਲਟਨ ਰੋਡ ਤੇ lahore ਹਵਾਈ ਅੱਡੇ ਨੇੜੇ ਹੋਏ। ਧਮਾਕਿਆਂ ਦੀ ਆਵਾਜ਼ ਕੋਈ ਕਿਲੋਮੀਟਰ ਤੱਕ ਸੁਣੀ ਗਈ ਅਤੇ ਸਾਇਰਨ ਵੱਜਣ ਨਾਲ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਫੈਲ ਗਿਆ। ਗੋਪਾਲ ਨਗਰ ਅਤੇ ਨਸੀਰਾਬਾਦ ਵਰਗੇ ਇਲਾਕਿਆਂ 'ਚ ਇਹ ਧਮਾਕੇ ਸੁਣੇ ਗਏ। ਲੋਕ ਘਬਰਾਹਟ 'ਚ ਘਰਾਂ ਤੋਂ ਬਾਹਰ ਨਿਕਲ ਆਏ ਅਤੇ ਅਸਮਾਨ 'ਚ ਧੂੰਏਂ ਦੇ ਬੱਦਲ ਦਿਖਾਈ ਦਿੱਤੇ। ਸੂਤਰਾਂ ਮੁਤਾਬਕ ਇਹ ਹਮਲਾ ਬਾਲਟਨ ਹਵਾਈ ਅੱਡੇ ਨੇੜੇ ਪਾਕਿਸਤਾਨੀ ਫੌਜ ਦੇ ਇਕਾਈ ਨੇੜੇ ਹੋਇਆ। ਧਮਾਕਿਆਂ ਤੋਂ ਬਾਅਦ ਲਾਹੌਰੀ ਹਵਾਈ ਅੱਡਾ ਅਤੇ ਕਰਾਚੀ ਹਵਾਈ ਅੱਡਾ ਅਸਥਾਈ ਤੌਰ ਤੇ ਬੰਦ ਕਰ ਦਿੱਤੇ ਗਏ ਹਨ। ਪੁਲਿਸ ਅਧਿਕਾਰੀਆਂ ਨੇ ਇਹਨਾਂ ਧਮਾਕਿਆਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ, ਪਰ ਹੁਣ ਤੱਕ ਇਹ ਸਾਫ਼ ਨਹੀਂ ਹੈ ਕਿ ਇਹ ਹਮਲਾ ਕਿਸ ਨੇ ਕੀਤਾ। ਇਹ ਸਭ ਉਸ ਸਮੇਂ ਵਾਪਰਿਆ ਜਦੋਂ ਇੱਕ ਦਿਨ ਪਹਿਲਾਂ ਹੀ ਭਾਰਤ ਨੇ ਸੱਤ ਮਈ ਦੀ ਅੱਧੀ ਰਾਤ ਨੂੰ ਆਪਰੇਸ਼ਨ ਸਿੰਦੂਰ ਨਾਲ pakistan ਅਤੇ ਪੀਓਕੇ 'ਚ ਆਤੰਕਵਾਦੀ ਕੈਂਪਾਂ ਨੂੰ ਤਬਾਹ ਕੀਤਾ ਸੀ। ਉਸ ਹਮਲੇ 'ਚ ਸੱਤਰ ਤੋਂ ਵੱਧ ਆਤੰਕਵਾਦੀ ਮਾਰੇ ਗਏ ਸਨ। pakistan ਨੇ ਇਸ ਨੂੰ ਜੰਗ ਦੀ ਕਾਰਵਾਈ ਕਹਿ ਕੇ ਬਦਲੇ ਦੀ ਧਮਕੀ ਦਿੱਤੀ ਸੀ। ਹੁਣ lahore 'ਚ ਹੋਏ ਇਹਨਾਂ ਧਮਕੀਆਂ ਨੇ ਤਣਾਅ ਨੂੰ ਹੋਰ ਵਧਾ ਦਿੱਤਾ ਹੈ। ਲੋਕਾਂ 'ਚ ਡਰ ਦਾ ਮਾਹੌਲ ਹੈ ਅਤੇ ਸਥਿਤੀ ਗੰਭੀਰ ਹੁੰਦੀ ਜਾ ਰਹੀ ਹੈ। ਇੱਕ ਵੱਡੀ ਖਬਰ ਜੋ pakistan ਤੋਂ ਸਾਹਮਣੇ ਆ ਰਹੀ ਹੈ। ਹਾਂਜੀ, pakistan ਦੇ lahore ਵਿੱਚ ਇੱਕ ਵਾਰ ਫੇਰ ਹਫੜਾ ਤਫੜੀ ਮਚ ਗਈ ਹੈ। ਭਾਰਤ ਦੇ ਆਪ੍ਰੇਸ਼ਨ ਸਿੰਦੂਰ ਤੋਂ ਬਾਅਦ ਹੁਣ lahore 'ਚ ਤਿੰਨ ਜ਼ਬਰਦਸਤ ਧਮਕੀਆਂ ਨੇ ਸਾਰੇ ਸ਼ਹਿਰ ਨੂੰ ਹਿਲਾ ਦਿੱਤਾ। ਪਾਕਿਸਤਾਨੀ ਮੀਡੀਆ ਦਾ ਦਾਅਵਾ ਹੈ ਕਿ ਇਹ ਡਰੋਨੀ ਹਮਲੇ ਸਨ ਜੋ ਬਾਲਟਨ ਰੋਡ ਤੇ lahore ਹਵਾਈ ਅੱਡੇ ਨੇੜੇ ਹੋਏ। ਧਮਾਕਿਆਂ ਦੀ ਆਵਾਜ਼ ਕੋਈ ਕਿਲੋਮੀਟਰ ਤੱਕ ਸੁਣੀ ਗਈ ਅਤੇ ਸਾਇਰਨ ਵੱਜਣ ਨਾਲ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਫੈਲ ਗਿਆ। ਗੋਪਾਲ ਨਗਰ ਅਤੇ ਨਸੀਰਾਬਾਦ ਵਰਗੇ ਇਲਾਕਿਆਂ 'ਚ ਇਹ ਧਮਾਕੇ ਸੁਣੇ ਗਏ। ਲੋਕ ਘਬਰਾਹਟ 'ਚ ਘਰਾਂ ਤੋਂ ਬਾਹਰ ਨਿਕਲ ਆਏ ਅਤੇ ਅਸਮਾਨ 'ਚ ਧੂੰਏਂ ਦੇ ਬੱਦਲ ਦਿਖਾਈ ਦਿੱਤੇ। ਸੂਤਰਾਂ ਮੁਤਾਬਕ ਇਹ ਹਮਲਾ ਬਾਲਟਨ ਹਵਾਈ ਅੱਡੇ ਨੇੜੇ ਪਾਕਿਸਤਾਨੀ ਫੌਜ ਦੇ ਇਕਾਈ ਨੇੜੇ ਹੋਇਆ। ਧਮਾਕਿਆਂ ਤੋਂ ਬਾਅਦ ਲਾਹੌਰੀ ਹਵਾਈ ਅੱਡਾ ਅਤੇ ਕਰਾਚੀ ਹਵਾਈ ਅੱਡਾ ਅਸਥਾਈ ਤੌਰ ਤੇ ਬੰਦ ਕਰ ਦਿੱਤੇ ਗਏ ਹਨ। ਪੁਲਿਸ ਅਧਿਕਾਰੀਆਂ ਨੇ ਇਹਨਾਂ ਧਮਾਕਿਆਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ, ਪਰ ਹੁਣ ਤੱਕ ਇਹ ਸਾਫ਼ ਨਹੀਂ ਹੈ ਕਿ ਇਹ ਹਮਲਾ ਕਿਸ ਨੇ ਕੀਤਾ। ਇਹ ਸਭ ਉਸ ਸਮੇਂ ਵਾਪਰਿਆ ਜਦੋਂ ਇੱਕ ਦਿਨ ਪਹਿਲਾਂ ਹੀ ਭਾਰਤ ਨੇ ਸੱਤ ਮਈ ਦੀ ਅੱਧੀ ਰਾਤ ਨੂੰ ਆਪਰੇਸ਼ਨ ਸਿੰਦੂਰ ਨਾਲ pakistan ਅਤੇ ਪੀਓਕੇ 'ਚ ਆਤੰਕਵਾਦੀ ਕੈਂਪਾਂ ਨੂੰ ਤਬਾਹ ਕੀਤਾ ਸੀ। ਉਸ ਹਮਲੇ 'ਚ ਸੱਤਰ ਤੋਂ ਵੱਧ ਆਤੰਕਵਾਦੀ ਮਾਰੇ ਗਏ ਸਨ। pakistan ਨੇ ਇਸ ਨੂੰ ਜੰਗ ਦੀ ਕਾਰਵਾਈ ਕਹਿ ਕੇ ਬਦਲੇ ਦੀ ਧਮਕੀ ਦਿੱਤੀ ਸੀ। ਹੁਣ lahore 'ਚ ਹੋਏ ਇਹਨਾਂ ਧਮਕੀਆਂ ਨੇ ਤਣਾਅ ਨੂੰ ਹੋਰ ਵਧਾ ਦਿੱਤਾ ਹੈ। ਲੋਕਾਂ 'ਚ ਡਰ ਦਾ ਮਾਹੌਲ ਹੈ ਅਤੇ ਸਥਿਤੀ ਗੰਭੀਰ ਹੁੰਦੀ ਜਾ ਰਹੀ ਹੈ। ਇੱਕ ਵੱਡੀ ਖਬਰ ਜੋ pakistan ਤੋਂ ਸਾਹਮਣੇ ਆ ਰਹੀ ਹੈ। ਹਾਂਜੀ, pakistan ਦੇ lahore ਵਿੱਚ ਇੱਕ ਵਾਰ ਫੇਰ ਹਫੜਾ ਤਫੜੀ ਮਚ ਗਈ ਹੈ। ਭਾਰਤ ਦੇ ਆਪ੍ਰੇਸ਼ਨ ਸਿੰਦੂਰ ਤੋਂ ਬਾਅਦ ਹੁਣ lahore 'ਚ ਤਿੰਨ ਜ਼ਬਰਦਸਤ ਧਮਕੀਆਂ ਨੇ ਸਾਰੇ ਸ਼ਹਿਰ ਨੂੰ ਹਿਲਾ ਦਿੱਤਾ। ਪਾਕਿਸਤਾਨੀ ਮੀਡੀਆ ਦਾ ਦਾਅਵਾ ਹੈ ਕਿ ਇਹ ਡਰੋਨੀ ਹਮਲੇ ਸਨ ਜੋ ਬਾਲਟਨ ਰੋਡ ਤੇ lahore ਹਵਾਈ ਅੱਡੇ ਨੇੜੇ ਹੋਏ। ਧਮਾਕਿਆਂ ਦੀ ਆਵਾਜ਼ ਕੋਈ ਕਿਲੋਮੀਟਰ ਤੱਕ ਸੁਣੀ ਗਈ ਅਤੇ ਸਾਇਰਨ ਵੱਜਣ ਨਾਲ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਫੈਲ ਗਿਆ। ਗੋਪਾਲ ਨਗਰ ਅਤੇ ਨਸੀਰਾਬਾਦ ਵਰਗੇ ਇਲਾਕਿਆਂ 'ਚ ਇਹ ਧਮਾਕੇ ਸੁਣੇ ਗਏ।
ਲੋਕ ਘਬਰਾਹਟ 'ਚ ਘਰਾਂ ਤੋਂ ਬਾਹਰ ਨਿਕਲ ਆਏ ਅਤੇ ਅਸਮਾਨ 'ਚ ਧੂੰਏਂ ਦੇ ਬੱਦਲ ਦਿਖਾਈ ਦਿੱਤੇ। ਸੂਤਰਾਂ ਮੁਤਾਬਕ ਇਹ ਹਮਲਾ ਬਾਲਟਨ ਹਵਾਈ ਅੱਡੇ ਨੇੜੇ ਪਾਕਿਸਤਾਨੀ ਫੌਜ ਦੇ ਇਕਾਈ ਨੇੜੇ ਹੋਇਆ। ਧਮਾਕਿਆਂ ਤੋਂ ਬਾਅਦ ਲਾਹੌਰੀ ਹਵਾਈ ਅੱਡਾ ਅਤੇ ਕਰਾਚੀ ਹਵਾਈ ਅੱਡਾ ਅਸਥਾਈ ਤੌਰ ਤੇ ਬੰਦ ਕਰ ਦਿੱਤੇ ਗਏ ਹਨ। ਪੁਲਿਸ ਅਧਿਕਾਰੀਆਂ ਨੇ ਇਹਨਾਂ ਧਮਾਕਿਆਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ, ਪਰ ਹੁਣ ਤੱਕ ਇਹ ਸਾਫ਼ ਨਹੀਂ ਹੈ ਕਿ ਇਹ ਹਮਲਾ ਕਿਸ ਨੇ ਕੀਤਾ। ਇਹ ਸਭ ਉਸ ਸਮੇਂ ਵਾਪਰਿਆ ਜਦੋਂ ਇੱਕ ਦਿਨ ਪਹਿਲਾਂ ਹੀ ਭਾਰਤ ਨੇ ਸੱਤ ਮਈ ਦੀ ਅੱਧੀ ਰਾਤ ਨੂੰ ਆਪਰੇਸ਼ਨ ਸਿੰਦੂਰ ਨਾਲ pakistan ਅਤੇ ਪੀਓਕੇ 'ਚ ਆਤੰਕਵਾਦੀ ਕੈਂਪਾਂ ਨੂੰ ਤਬਾਹ ਕੀਤਾ ਸੀ। ਉਸ ਹਮਲੇ 'ਚ ਸੱਤਰ ਤੋਂ ਵੱਧ ਆਤੰਕਵਾਦੀ ਮਾਰੇ ਗਏ ਸਨ। pakistan ਨੇ ਇਸ ਨੂੰ ਜੰਗ ਦੀ ਕਾਰਵਾਈ ਕਹਿ ਕੇ ਬਦਲੇ ਦੀ ਧਮਕੀ ਦਿੱਤੀ ਸੀ। ਹੁਣ lahore 'ਚ ਹੋਏ ਇਹਨਾਂ ਧਮਕੀਆਂ ਨੇ ਤਣਾਅ ਨੂੰ ਹੋਰ ਵਧਾ ਦਿੱਤਾ ਹੈ। ਲੋਕਾਂ 'ਚ ਡਰ ਦਾ ਮਾਹੌਲ ਹੈ ਅਤੇ ਸਥਿਤੀ ਗੰਭੀਰ ਹੁੰਦੀ ਜਾ ਰਹੀ ਹੈ।